ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਰਜਿਸਟਰੀਆਂ ਦੇ ਵਿੱਚ NOC ਦੀ ਸ਼ਰਤ ਨੂੰ ਖਤਮ ਕਰਨ ਦੇ ਲਈ ਜੋ ਹੈ ਅਫਸਰਾਂ ਦੇ ਨਾਲ ਮੀਟਿੰਗ ਕੀਤੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਰਜਿਸਟਰੀਆਂ ਲਈ NOC ਦੀ ਸ਼ਰਤ ਖਤਮ ਕਰਨ ਨੂੰ ਲੈ ਕੇ ਅਫਸਰਾਂ ਨਾਲ ਮੀਟਿੰਗ ਕੀਤੀ ਤੇ ਲੋਕਾਂ ਨੂੰ NOC ਕਰਕੇ ਹੁੰਦੀ ਖੱਜਲ ਖੁਆਰੀ ਖਤਮ ਕਰਨ ਲਈ ਵਿਸਥਾਰ ਸਹਿਤ ਚਰਚਾ ਕੀਤੀ। ਅਸੀਂ ਆਮ ਲੋਕਾਂ ਨੂੰ ਵੱਡੀ ਰਾਹਤ ਦੇਣ ਜਾ ਰਹੇ ਹਾਂ, ਨਾਲ ਹੀ ਅੱਗੇ ਤੋਂ ਨਾਜਾਇਜ਼ ਕਲੋਨੀਆਂ ਬਣਾਉਣ ਵਾਲਿਆਂ ਤੇ ਹੋਰ ਸਖਤੀ ਕੀਤੀ ਜਾਵੇਗੀ। ਕਾਨੂੰਨੀ ਅੜਚਨਾਂ ਦੂਰ ਕਰਕੇ ਜਲਦ ਫੈਸਲਾ ਲਿਆ ਜਾਵੇਗਾ। ਇੰਗਲਿਸ਼ 'ਚ ਵੀ ਦੱਸ ਦਈਏ, Today met with officers regarding removal of NOC conditions for registrations. ਤੁਹਾਨੂੰ ਦੱਸ ਦਈਏ ਜੀ, ਰਜਿਸਟ੍ਰੇਸ਼ਨ ਦੇ ਲਈ ਆਉਂਦਾ ਚਾਹੀਦਾ ਸੀਗਾ ਜੀ NOC, ਨੋ ਆਬਜੈਕਸ਼ਨ ਸਰਟੀਫਿਕੇਟ, ਉਸ ਦੀ ਸ਼ਰਤ ਨੂੰ ਖਤਮ ਕਰਨ ਦਾ ਜਿਹੜਾ ਡਿਸੀਜਨ ਲਿੱਤਾ ਸੀਗਾ ਭਗਵੰਤ ਮਾਨ ਸਾਹਿਬ ਨੇ, ਉਸ ਦੇ ਰਿਲੇਟਡ ਜੋ ਹੈ ਉਹਨਾਂ ਨੇ ਅਫਸਰਾਂ ਦੇ ਨਾਲ ਮੀਟਿੰਗ ਕੀਤੀ। ਜੋ ਤੁਹਾਨੂੰ ਦੱਸ ਦਈਏ, ਇਲੀਗਲ ਕਲੋਨੀਆਂ ਵੀ ਹੁੰਦੀਆਂ ਹੈਗੀਆਂ ਜੀ, ਉਹਦੇ ਵਿੱਚ NOC ਚਾਹੀਦੀ ਹੁੰਦੀ ਹੈਗੀਆਂ। ਭਗਵੰਤ ਮਾਨ ਸਾਹਿਬ ਨੇ ਕਿਹਾ, ਅਸੀਂ ਜਿਹੜੀ ਅਨਰਜਿਸਟਰਡ ਕਲੋਨੀਜ਼ ਹੁੰਦੀਆਂ ਹੈਗੀਆਂ, ਉਹਨਾਂ ਵਿੱਚ NOC ਦੀ ਸ਼ਰਤ ਖਤਮ ਕਰਾਂਗੇ, ਪਰ ਇਹ ਸਾਡੀ ਹੋਰ ਸ਼ਰਤ ਹੈਗੀ ਹੈ ਕਿ ਜੋ ਅਨਆਥੋਰਾਈਜ਼ਡ ਕਲੋਨੀਜ਼ ਨਾ ਬਣਨ, ਜੇ ਅੱਗੇ ਬਣਨਗੀਆਂ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹੋ, ਜਰੂਰ ਕਮੈਂਟਾਂ ਦੱਸੋ। ਤੁਹਾਨੂੰ ਦੱਸ ਦਈਏ ਜੀ, ਵੱਡਾ ਫੈਸਲਾ ਲੈਣ ਜਾ ਰਹੀ ਹੈ ਭਗਵੰਤ ਮਾਨ ਦੀ ਸਰਕਾਰ। ਭਗਵੰਤ ਮਾਨ ਸਾਹਿਬ ਨੇ ਮੀਟਿੰਗ ਵੀ ਕੀਤੀ ਅਫਸਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਰਜਿਸਟਰੀਆਂ ਲਈ NOC ਦੀ ਸ਼ਰਤ ਖਤਮ ਕਰਨ ਨੂੰ ਲੈ ਕੇ ਅਫਸਰਾਂ ਨਾਲ ਮੀਟਿੰਗ ਕੀਤੀ ਤੇ ਲੋਕਾਂ ਨੂੰ NOC ਕਰਕੇ ਹੋਈ ਖੱਜਲ ਖੁਆਰੀ ਖਤਮ ਕਰਨ ਦੇ ਲਈ ਵਿਸਥਾਰ ਸਹਿਤ ਚਰਚਾ ਕੀਤੀ। ਭਗਵੰਤ ਮਾਨ ਸਾਹਿਬ ਨੇ ਜੀ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਹੈਗੀ ਹੈ ਜੀ, ਰਜਿਸਟ੍ਰੇਸ਼ਨਸ ਦੇ ਵਿੱਚ NOC ਦੀ ਸ਼ਰਤ ਨੂੰ ਖਤਮ ਕਰਨ ਦੇ ਲਈ ਜੋ ਹੈ ਮੀਟਿੰਗ ਕੀਤੀ ਗਈ ਸੀਗੀ ਭਗਵੰਤ ਮਾਨ ਸਾਹਿਬ ਵੱਲੋਂ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ ਕਿ ਤੁਹਾਨੂੰ ਵੀ ਲੱਗਦਾ ਹੈਗਾ ਕਿ ਇਹ ਖੱਜਲ ਖੁਆਰੀ ਖਤਮ ਹੋਣੀ ਚਾਹੀਦੀ ਹੈਗੀ ਤੇ ਲੋਕਾਂ ਨੂੰ ਆਰਾਮ ਮਿਲਣਾ ਚਾਹੀਦਾ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਹੈਗੀ ਹੈ ਜੀ, ਲੋਕਾਂ ਨੂੰ ਫੈਸਿਲਿਟੀਆਂ ਦੇਣਾ ਚਾਹੁੰਦੀ ਹੈਗੀ, ਕਿ ਲੋਕਾਂ ਦੀ ਖੱਜਲ ਖੁਆਰੀ ਖਤਮ ਕਰਨਾ ਚਾਹੁੰਦੀ ਹੈਗੀ ਹੈ, ਜੋ ਐਜੂਕੇਸ਼ਨ ਦੇ ਵਿੱਚ ਵਧੀਆ ਕਰਨਾ ਚਾਹੁੰਦੀ ਹੈ, ਕਰਪਸ਼ਨ ਖਤਮ ਕਰਨਾ ਚਾਹੁੰਦੀ ਹੈਗੀ ਹੈ। ਤੁਸੀਂ ਇਸ ਬਾਰੇ ਕੀ ਕਹੋ, ਜਰੂਰ ਦੱਸੋ। ਕਿਵੇਂ ਤੁਹਾਨੂੰ ਲੱਗਦਾ ਹੈ ਭਗਵੰਤ ਮਾਨ ਸਾਹਿਬ ਜਿਹੜੇ ਕੰਮ ਕਰਦੇ ਪਏ ਹੈਗੇ ਆ, ਇਸ ਬਾਰੇ ਤੁਸੀਂ ਜਰੂਰ ਕਮੈਂਟਾਂ 'ਚ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਮੀਟਿੰਗ ਕੀਤੀ ਜੀ ਇੱਕ ਵੱਡੇ ਡਿਸੀਜਨ ਦੇ ਉੱਤੇ ਕਿ NOC ਦੇ ਲਈ ਜੋ ਹੈ ਰਜਿਸਟ੍ਰੇਸ਼ਨ ਹੋਣਗੀਆਂ ਜੋ ਕੋਠੀਆਂ ਦੀਆਂ, ਮਕਾਨਾਂ ਦੀਆਂ, ਉਹਨਾਂ ਲਈ NOC ਨੂੰ ਸ਼ਰਤ ਨੂੰ ਖਤਮ ਕਰਨ ਦੇ ਲਈ ਮੀਟਿੰਗ ਕੀਤੀ ਹੈਗੀ ਹੈ ਜੀ। ਵੱਡੀ ਖਬਰ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਵਧੀਆ ਕੰਮ ਕਰਦੇ ਰਹੋ, ਲੋਕਾਂ ਦੇ ਹਿੱਤ ਦੇ ਲਈ ਫੈਸਲੇ ਲੈਂਦੇ ਰਹੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰਦੇ ਪਏ ਹੈਗੇ ਆ, ਰੋਜ਼ ਕੋਈ ਨਾ ਕੋਈ ਨਵਾਂ ਸਿਸਟਮ ਜੋ ਹੈ ਉਸ ਨੂੰ ਚੇਂਜ ਕਰਨਾ ਚਾਹੁੰਦੇ ਹੈਗੇ ਤਾਂ ਕਿ ਲੋਕਾਂ ਵਾਸਤੇ ਆਸਾਨ ਰਵੇ। ਵਧੀਆ ਖਬਰ ਹੈਗੀ ਹੈ ਜੀ। ਤੁਸੀਂ ਇਸ ਬਾਰੇ ਕਹੋਗੇ, ਜਰੂਰ ਦੱਸੋ। ਭਗਵੰਤ ਮਾਨ ਸਾਹਿਬ ਨੇ ਕੀਤਾ ਜੀ ਰਜਿਸਟਰੀਆਂ ਦੇ ਲਈ NOC ਦੀ ਸ਼ਰਤ ਨੂੰ ਖਤਮ ਕਰਨ ਦੇ ਲਈ ਵੱਡੀ ਮੀਟਿੰਗ ਕੀਤੀ ਅਫਸਰਾਂ ਦੇ ਨਾਲ। ਤੇ ਇਹ ਸੀ ਅੱਜ ਦੀ ਖਬਰ।